ਮਾਲਕੋ ਕਰ।
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੰਨਾ ਵੱਲੋਂ ਅੱਜ ਜਿਹੜੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ, ਤਾਂ ਸਾਡੇ ਨਾਲ ਮੌਜੂਦ ਨੇ। ਅੱਜ ਵਰਕਰਾਂ ਦੇ ਵਿੱਚ ਵੱਡਾ ਜੋਸ਼ ਵੀ ਵੇਖਣ ਨੂੰ ਮਿਲਿਆ, ਨਾਲ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਵੀ ਨਾਲ ਮੌਜੂਦ ਨੇ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਜ਼ਿਲ੍ਹੇ ਦੇ ਵਿੱਚ ਜਿਹੜਾ ਵੱਡਾ ਬਲ ਮਿਲਿਆ ਹੈ ਤੇ ਅੱਜ ਵਿਸ਼ਾਲ ਰੈਲੀ ਵੇਖਣ ਨੂੰ ਮਿਲੀ ਆ। ਤੇ ਅੱਜ ਉਹਨਾਂ ਦੇ ਵੀ ਮੂੰਹ ਤੇ ਕਰਾਰੀ ਚਪੇੜ ਆ, ਜਿਹੜੇ ਕਹਿੰਦੇ ਸੀ ਸਾਡੇ ਕੱਦ ਦਾ ਕੋਈ ਉਮੀਦਵਾਰ ਮੈਦਾਨ ਵਿੱਚ ਨਹੀਂ ਆਇਆ। ਅੱਜ ਪਤਾ ਲੱਗਾ ਹੈ ਕਿ ਮੈਦਾਨ ਦੇ ਵਿੱਚ ਕੌਣ ਆ। ਆਓ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਆਇਆਂ ਆਖਦੇ ਹਾਂ ਜੀ ਚੈਨਲ।
ਧੰਨਵਾਦ ਜੀ ਵੀਰ ਜੀ ਤੁਹਾਡਾ, ਮਿਹਰਬਾਨੀ।
ਸਰ, ਅੱਜ ਵਰਕਰਾਂ ਦੇ ਵਿੱਚ ਜੋਸ਼ ਸੀ ਬਹੁਤ ਵੱਡਾ, ਕਿਉਂਕਿ ਇੰਨੀ ਗਰਮੀ ਦੇ ਵਿੱਚ ਲੋਕ ਜਿਹੜੇ ਬੈਠੇ ਰਹੇ ਤੁਹਾਨੂੰ ਵੇਖਣ ਲਈ ਤੇ ਢੋਲ ਵਜਾਏ ਤੇ ਨਾਮਜ਼ਦਗੀ ਪੱਤਰ ਦਾਖਲ ਕਰਾਏ ਅੱਜ।
ਮੈਂ ਤਾਂ ਇਹ ਗੱਲ ਕਹੂੰਗਾ ਕਿ ਮੇਰੇ ਕੋਲ ਇਹੋ ਜਿਹੇ ਕੋਈ ਯੋਗ ਸ਼ਬਦ ਨਹੀਂ ਹਾਲੇ ਹੈਗੇ ਜਿਨ੍ਹਾਂ ਨਾਲ ਮੈਂ ਉਹਨਾਂ ਸਾਰੇ ਆਪਣੇ ਭਰਾਵਾਂ ਦਾ ਧੰਨਵਾਦ ਕਰ ਸਕਾਂ। ਸਾਡੀ ਸਮੁੱਚੀ ਹਾਈ ਕਮਾਂਡ ਬੈਠੀ ਆ, ਇਹਨਾਂ ਦਾ ਧੰਨਵਾਦ ਕਰ ਸਕਾਂ ਕਿ ਇਹਨਾਂ ਦੀ ਮਿਹਨਤ ਸਦਕਾ ਹੀ ਇਹ ਸਾਰਾ ਕੁਝ ਹੋਇਆ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬੈਠੇ ਨੇ, ਸਾਡੇ ਇੰਚਾਰਜ ਰਾਏ ਸਾਹਿਬ ਬੈਠੇ ਨੇ, ਨਰੇਸ਼ ਜੀ ਬੈਠੇ ਨੇ। ਇਹ ਸਮੁੱਚੀ ਟੀਮ ਨੇ ਮਿਹਨਤ ਕੀਤੀ ਆ। ਅੱਜ ਇਹਨਾਂ ਦੀ ਮਿਹਨਤ ਜਿਹੜੀ ਉਹ ਰੰਗ ਲਿਆਈ ਆ। ਅੱਜ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਮੈਂ ਕਹੂੰਗਾ ਕਿ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਘਰ ਦੇ ਵਿੱਚ ਅੱਜ ਖਿੜਿਆ ਪਿਆ ਤੇ ਲੋਕ ਅੱਜ ਇਹ ਗੱਲ ਮਨ ਬਣਾ ਲਏ ਲੋਕਾਂ ਨੇ ਕਿ ਅਸੀਂ ਮੋਦੀ ਸਾਹਿਬ ਨੂੰ ਤੀਜੀ ਵਾਰੀ ਫੇਰ ਪ੍ਰਧਾਨ ਮੰਤਰੀ ਬਣਾਉਣਾ। ਤੇ ਅੱਜ ਦਾ ਇਕੱਠ ਇਹ ਗੱਲ ਨੂੰ ਦਰਸਾਉਂਦਾ ਸੀ ਕਿ ਖਡੂਰ ਸਾਹਿਬ ਦੀ ਸੀਟ ਜਿਹੜੀ ਲੋਕ ਜਿਤਾ ਕੇ ਮੋਦੀ ਸਾਹਿਬ ਦੀ ਝੋਲੀ 'ਚ ਪਾਉਣਗੇ।
ਮੰਨਾ ਸਾਹਿਬ, ਅੱਜ ਉਹਨਾਂ ਦੇ ਵੀ ਮੂੰਹ ਬੰਦ ਹੋ ਗਏ ਜਿਹੜੇ ਕਹਿੰਦੇ ਸਾਡੇ ਕੱਦ ਦਾ ਉਮੀਦਵਾਰ ਨਹੀਂ ਕੋਈ ਹੈਗਾ।
ਅਸੀਂ ਤਾਂ ਭਰਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਕਰਦੇ। ਅਸੀਂ ਤਾਂ ਗੁਰੂ ਦੇ ਭਾਣੇ 'ਚ ਰਹਿਣ ਵਾਲੇ ਇੱਕ ਨਿਮਾਣੇ ਜਿਹੇ ਵਰਕਰ ਆ। ਅਸੀਂ ਤੇ ਲੋਕਾਂ ਦੀ ਸੇਵਾ ਕਰਨ ਵਾਲੇ ਵਰਕਰ ਆ, ਨਾ ਕਿ ਕੋਈ ਲੀਡਰ ਆ। ਇਹ ਤੇ ਪਾਰਟੀ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਸੇਵਾ ਦਿੱਤੀ ਆ ਤੇ ਗੁਰੂ ਕਿਰਪਾ ਕਰੇ, ਅਸੀਂ ਜੇ ਸਾਨੂੰ ਜਨਤਾ ਸੇਵਾ ਦਿੰਦੀ ਆ ਤੇ ਅਸੀਂ ਇੱਕ ਸੇਵਾਦਾਰ ਬਣ ਕੇ ਲੋਕਾਂ ਦੀ ਸੇਵਾ ਕਰਾਂਗੇ, ਨਾ ਕਿ ਕਦੀ ਪਹਿਲਾਂ ਲੀਡਰ ਸਮਝਿਆ ਤੇ ਨਾ ਆਉਣ ਵਾਲੇ ਸਮੇਂ 'ਚ ਲੀਡਰ ਸਮਝਾਂਗੇ। ਇਹ ਤਾਂ ਲੋਕਾਂ ਦਾ ਪਿਆਰ ਆ, ਸਤਿਕਾਰ ਆ, ਲੋਕ ਮਾਣ ਦਿੰਦੇ ਨੇ।
ਮੀਆਂਵਿੰਡ ਸਾਹਿਬ, ਬਹੁਤ ਸਕੀਮਾਂ ਵਾ ਜਿਹੜੀਆਂ ਪੰਜਾਬ ਸਰਕਾਰ, ਕੇਂਦਰ ਦੀਆਂ ਸਕੀਮਾਂ ਜਿਹੜੀਆਂ ਪੰਜਾਬ ਵਿੱਚ ਦਿੱਤੀਆਂ ਜਾਂਦੀਆਂ, ਪਰ ਲੋਕਾਂ ਨੂੰ ਦੱਸਿਆ ਨਹੀਂ ਜਾਂਦਾ ਕਿ ਇਹ ਕੇਂਦਰ ਦੀਆਂ ਸਕੀਮਾਂ ਨੇ। ਕਿਵੇਂ ਜਿਹੜਾ ਉਹਨਾਂ ਲੋਕਾਂ ਨੂੰ ਭਰੋਸਾ ਦਿਵਾਉਂਦੇ ਕਿ ਕੇਂਦਰ ਦੀਆਂ ਸਕੀਮਾਂ ਜਿਹੜੀਆਂ ਇਹ ਆਪਣਾ ਨਾਂ ਦੱਸ ਕੇ ਵਰਤ ਰਹੇ?
ਲੋਕ ਬੜੇ ਸਿਆਣੇ ਨੇ ਜੀ, ਲੋਕਾਂ ਨੂੰ ਸਾਰੀ ਸਮਝ ਆ ਕਿ ਕਿਹੜੀ ਸਕੀਮ ਜਿਹੜੀ ਆ ਸੈਂਟਰ ਤੋਂ ਆ ਰਹੀ ਆ ਤੇ ਪੰਜਾਬ ਸਰਕਾਰ ਦਾ ਉਹਦੇ 'ਚ ਕੀ ਰੋਲ ਆ। ਮੈਂ ਤਾਂ ਇਹ ਗੱਲ ਕਹੂੰਗਾ ਕਿ ਪੰਜਾਬ ਸਰਕਾਰ ਦਾ ਉਹਦੇ 'ਚ ਰੋਲ ਇਹ ਹੋ ਸਕਦਾ ਵਾ ਕਿ ਉਹ ਸਕੀਮ ਨੂੰ ਸਹੀ ਤਰੀਕੇ ਨਾਲ ਲੋਕਾਂ ਤੱਕ ਪਹੁੰਚਣ ਨਹੀਂ ਦਿੰਦੇ। ਸਕੀਮਾਂ ਸਾਰੀਆਂ ਸੈਂਟਰ ਗੌਰਮੈਂਟ ਦੀਆਂ ਆ ਰਹੀਆਂ, ਇਹਨਾਂ ਨੇ ਸਕੀਮਾਂ ਵਿਚਾਰਿਆਂ ਨੇ ਕੀ ਬਣਾਉਣੀਆਂ? ਜਿਨ੍ਹਾਂ ਦੇ ਕੋਲ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਪੈਸੇ ਨਹੀਂ ਹੈਗੇ, ਉਹ ਕਰਜ਼ਾ ਚੁੱਕ ਚੁੱਕ ਕੇ ਤੇ ਅੱਜ ਤਨਖਾਹਾਂ ਦੇ ਰਹੇ ਨੇ ਮੁਲਾਜ਼ਮਾਂ ਨੂੰ, ਤੇ ਇਹਨਾਂ ਸਕੀਮਾਂ ਲੋਕਾਂ ਨੂੰ ਕੀ ਦੇਣੀਆਂ ਨੇ? ਜੋ ਵੀ ਲੋਕਾਂ ਨਾਲ ਵਾਅਦੇ ਕੀਤੇ ਸੀ, ਅੱਜ ਉਹਨਾਂ ਸਾਰਿਆਂ ਵਾਅਦਿਆਂ ਤੋਂ ਇਹ ਲੋਕ ਮੁੱਕਰ ਗਏ ਨੇ ਤੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਆ, ਆਸ ਆ ਕਿ ਜੋ ਮੋਦੀ ਸਾਹਿਬ ਕਹਿੰਦੇ ਨੇ ਉਹਨੂੰ ਕਰਕੇ ਦਿਖਾਉਂਦੇ ਨੇ ਔਰ ਪੂਰਿਆਂ ਉਹਨਾਂ ਨੇ ਕੀਤਾ ਵੀ ਹੈ।
ਮੀਆਂਵਿੰਡ ਸਾਹਿਬ, ਇੱਕ ਮੋਦੀ ਦਾ ਐਸਾ ਡਰ ਆ ਕਿ 32 ਜਥੇਬੰਦੀਆਂ ਇਕੱਠੀਆਂ ਹੋ ਗਈਆਂ ਇੱਕ ਮੋਦੀ ਨੂੰ ਹਰਾਉਣ ਵਾਸਤੇ।
ਮੋਦੀ ਸਾਹਿਬ ਕੋਈ ਕਿਸੇ ਨੂੰ ਡਰਾਉਂਦੇ ਨਹੀਂ, ਉਹ ਇੱਕ ਇਮਾਨਦਾਰ ਇਨਸਾਨ ਨੇ ਅਤੇ ਕਿਸੇ ਤੋਂ ਡਰਦੇ ਵੀ ਨਹੀਂ ਆ, ਕਿਉਂਕਿ ਜਿਹੜਾ ਬੰਦਾ ਆਪ ਇਮਾਨਦਾਰ ਹੋਵੇ ਨਾ, ਜਿਹਦੇ ਮਨ ਦੇ ਵਿੱਚ ਕੋਈ ਧੁੜਕੂ ਨਾ ਹੋਵੇ ਕਿ ਕੱਲ੍ਹ ਨੂੰ ਮੈਨੂੰ ਕਿਸੇ ਕੰਮ ਦਾ ਕੋਈ ਗਲਤੀ ਕੀਤੀ ਤਾਂ ਉਹਦਾ ਸਾਹਮਣਾ ਕਰਨਾ ਪਵੇ। ਇਸ ਕਰਕੇ ਮੋਦੀ ਸਾਹਿਬ ਅੱਜ ਦੇਸ਼ ਦੇ ਹਿੱਤ ਦੇ ਵਿੱਚ ਬੜੇ ਵੱਡੇ ਵੱਡੇ ਫੈਸਲੇ ਲੈ ਰਹੇ ਨੇ। ਮੋਦੀ ਸਾਹਿਬ ਦੀ ਅੱਜ ਪੂਰੀ ਦੁਨੀਆ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ। ਅੱਜ ਇਹਨਾਂ ਲੋਕਾਂ ਨੂੰ ਮੋਦੀ ਸਾਹਿਬ ਤੋਂ ਇਹ ਡਰ ਸਤਾ ਰਿਹਾ ਕਿ ਮੋਦੀ ਸਾਹਿਬ 25, 30, 40 ਸਾਲ ਇੱਥੋਂ ਜਿਹੜਾ ਰਾਜ ਕਰਨਗੇ, ਕਿਤੇ ਜਾਣ ਵਾਲੇ ਨਹੀਂ ਆ। ਮੋਦੀ ਸਾਹਿਬ ਜਿੰਨਾ ਕੰਮ ਉਹਨਾਂ ਨੇ ਦੇਸ਼ ਵਾਸਤੇ ਕੀਤਾ।
ਮੀਆਂਵਿੰਡ ਸਾਹਿਬ, ਹਰਜੀਤ ਸਿੰਘ ਸੰਧੂ ਦੀ ਕਾਰਜਕਾਰੀ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਪਹਿਲਾਂ ਵੀ ਪ੍ਰਧਾਨ ਬੜੇ ਰਹੇ ਨੇ, ਪਰ ਬੀਜੇਪੀ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਹੁੰਦਾ। ਹੁਣ ਹਰ ਪਿੰਡ, ਹਰ ਜ਼ਿਲ੍ਹੇ ਤੇ ਹਰ ਕਸਬੇ ਦੇ ਵਿੱਚ ਜਿਹੜਾ ਤਰਨਤਾਰਨ ਜ਼ਿਲ੍ਹੇ 'ਚ ਬੀਜੇਪੀ ਦਾ ਫੁੱਲ ਜਿਹੜਾ ਖਿੜ ਰਿਹਾ।
ਸਰਦਾਰ ਹਰਜੀਤ ਸਿੰਘ ਜੀ ਸੰਧੂ ਮੇਰਾ ਛੋਟਾ ਭਰਾ ਵਾ, ਮੇਰਾ ਕੋਈ ਇਹਦੇ ਨਾਲ ਪੋਲੀਟੀਕਲੀ ਨਾਤਾ ਨਹੀਂ, ਇੱਕ ਭਰਾਵਾਂ ਵਾਲੀ ਸਾਂਝ ਆ। ਅਸੀਂ ਬੜੇ ਲੰਮੇ ਸਮੇਂ ਤੋਂ ਇਕੱਠੇ ਚੱਲਦੇ ਆਏ ਹਾਂ, ਪਹਿਲਾਂ ਵੀ ਅਸੀਂ ਇਕੱਠੇ ਰਹੇ ਹਾਂ ਅਤੇ ਚਲੋ ਜੋ ਵੀ ਇਹ ਘਟਨਾਕ੍ਰਮ ਹੋਇਆ, ਅਸੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਹਾਂ ਅਤੇ ਗੁਰੂ ਨੇ ਕਿਰਪਾ ਕੀਤੀ ਹੈ ਕਿ ਦੋਵਾਂ ਭਰਾਵਾਂ ਨੂੰ ਪਾਰਟੀ ਨੇ ਬੜਾ ਵੱਡਾ ਮਾਣ ਦਿੱਤਾ। ਮੈਨੂੰ ਅੰਮ੍ਰਿਤਸਰ ਜ਼ਿਲ੍ਹੇ ਦੀ ਸੇਵਾ ਸੌਂਪੀ ਅਤੇ ਅਸੀਂ ਜਿਹੜੀ ਤਰਨਤਾਰਨ ਦੀ ਸੇਵਾ ਸੀ ਆਪ ਪ੍ਰਧਾਨ ਜੀ ਨੂੰ ਕਹਿ ਕੇ ਇਹਨਾਂ ਨੂੰ ਦਵਾਈ ਕਿ ਤਰਨਤਾਰਨ ਦੇ ਵਿੱਚ ਬੀਜੇਪੀ ਦਾ ਇੱਥੇ ਕੋਈ ਹੈ ਨਹੀਂ ਆ ਆਧਾਰ, ਅਤੇ ਉਸ ਗੱਲ ਨੂੰ ਅਸੀਂ ਇੱਕ ਚੁਣੌਤੀ ਵਜੋਂ ਲਿਆ ਅਤੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਨੂੰ ਅਸੀਂ ਇਹ ਕਿਹਾ ਸੀ, ਪ੍ਰਧਾਨ ਜੀ ਸਾਨੂੰ ਇਸ ਤਰਨਤਾਰਨ ਦੀ ਵੀ ਨਾਲ ਜ਼ਿੰਮੇਵਾਰੀ ਦਿਓ, ਕਿਉਂਕਿ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਬੜਾ ਲੰਮਾ ਸਮਾਂ ਪਹਿਲਾਂ ਸੇਵਾ ਕੀਤੀ ਸੀ ਅਤੇ ਇਸ ਕਰਕੇ ਛੋਟੇ ਭਰਾ ਨੂੰ ਇਹ ਸੇਵਾ ਦਵਾਈ। ਅਤੇ ਮੈਂ ਧੰਨਵਾਦੀ ਹਾਂ ਭਰਾ ਦਾ ਕਿ ਜਿੰਨੀ ਇਹਨੇ ਮਿਹਨਤ ਕੀਤੀ ਆ, ਅੱਜ ਪੂਰਾ ਪੰਜਾਬ ਨਹੀਂ, ਅੱਜ ਸਾਡੀ ਜਿਹੜੀ ਸੈਂਟਰ ਦੀ ਲੀਡਰਸ਼ਿਪ ਆ ਉਹਦੇ ਮਨ ਦੇ ਵਿੱਚ ਵੀ ਸਰਦਾਰ ਹਰਜੀਤ ਸਿੰਘ ਪ੍ਰਤੀ ਪੂਰਾ ਸਤਿਕਾਰ ਆ ਕਿ ਜਿੰਨੀ ਹਰਜੀਤ ਨੇ ਮਿਹਨਤ ਕਰਕੇ ਪਾਰਟੀ ਨੂੰ ਇੱਕ ਫਰਸ਼ ਤੋਂ ਅੱਜ ਅਰਸ਼ 'ਤੇ ਲੈ ਆਂਦਾ। ਅੱਜ ਉਸ ਗੱਲ ਦਾ ਹੀ ਇਹ ਪ੍ਰਮਾਣ ਆ ਜਿਹੜਾ ਇੱਥੇ ਇਕੱਠ ਹੋਇਆ ਕਿ ਇਹ ਹਰਜੀਤ ਸਿੰਘ ਦੀ ਮਿਹਨਤ ਦੇ ਬਦੌਲਤ ਹੋਇਆ।
ਤਾਂ ਹੁਣ ਕਿਵੇਂ ਵਰਕਰਾਂ ਨੂੰ ਅਪੀਲ ਰਹੂਗੀ, ਕੀ ਉਹਨਾਂ ਨੂੰ ਭਰੋਸਾ ਦਿਵਾਉਂਦੇ ਜੇ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਹੋਰ ਲਿਆ ਕੇ ਦਿੱਤੀਆਂ ਜਾਣਗੀਆਂ, ਕਿਉਂਕਿ ਡਬਲ ਇੰਜਨ ਵਾਲੀ ਸਰਕਾਰ ਬਣੂਗੀ?
ਲੋਕ, ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਕਿ ਮੋਦੀ ਸਾਹਿਬ 'ਤੇ ਸਿਰਫ ਵਿਸ਼ਵਾਸ ਕਰਦੇ ਨੇ। ਲੋਕਾਂ ਨੇ ਸਾਰੀਆਂ ਪਾਰਟੀਆਂ 'ਤੇ ਵਿਸ਼ਵਾਸ ਕਰਕੇ ਵੇਖ ਲਿਆ, ਉਹਨਾਂ ਪਾਰਟੀਆਂ ਨੇ, ਸਰਕਾਰਾਂ ਨੇ ਸਿਵਾਏ ਝੂਠ ਤੋਂ ਕਿਸੇ ਨੂੰ ਦਿੱਤਾ ਕੁਛ ਨਹੀਂ। ਅੱਜ ਲੋਕਾਂ ਦਾ ਉਹਨਾਂ ਪਾਰਟੀਆਂ ਤੋਂ ਵਿਸ਼ਵਾਸ ਉੱਠ ਗਿਆ। ਅੱਜ ਲੋਕ ਜੇ ਵਿਸ਼ਵਾਸ ਕਰਦੇ ਆ ਤਾਂ ਸਿਰਫ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਨੀਏ ਸ਼੍ਰੀ ਨਰਿੰਦਰ ਮੋਦੀ ਜੀ 'ਤੇ ਕਰਦੇ ਆ। ਇਸ ਕਰਕੇ ਲੋਕਾਂ ਨੇ ਇਹ ਮਨ ਬਣਾਇਆ ਕਿ ਉਹਨਾਂ ਨੂੰ ਤੀਜੀ ਵਾਰੀ ਫਿਰ ਦੇਸ਼ ਦੀ ਸੇਵਾ ਕਰਨ ਦਾ ਮੌਕਾ ਦੇਣਾ।
ਤਾਂ ਸਾਡੇ ਨਾਲ ਹਰਜੀਤ ਸਿੰਘ ਸੰਧੂ ਜ਼ਿਲ੍ਹਾ ਪ੍ਰਧਾਨ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਜੀ ਆਇਆਂ ਨੂੰ ਆਖਦੇ ਹਾਂ ਪਹਿਲਾਂ ਹੀ ਤੁਹਾਨੂੰ।
ਧੰਨਵਾਦ ਤੁਹਾਡਾ ਜੀ। ਤੁਸੀਂ ਹਮੇਸ਼ਾ ਹੀ ਹੱਕ ਸੱਚ ਦੀ ਆਵਾਜ਼ ਨੂੰ ਪਿਛਲੇ ਲੰਬੇ ਸਮੇਂ ਤੋਂ ਹੀ ਉਠਾਉਂਦੇ ਰਹੇ ਹੋ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਤੁਹਾਡਾ ਇੱਥੇ ਆਉਣ ਤੇ ਧੰਨਵਾਦ ਕਰਦਾ।
ਅੱਜ ਦੀ ਰੈਲੀ ਵੇਖ ਕੇ ਮਨ ਕਿੰਨਾ ਖੁਸ਼ ਹੈ ਤੇ ਕਿੰਨਾ ਬਾਗੋ ਬਾਗ ਹੈ, ਇਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਤੁਹਾਡੇ ਸਾਹਮਣੇ ਹੀ ਹੈ ਜੀ। ਜਦੋਂ ਦੀ ਵੀ ਦਾਸ ਨੂੰ ਭਾਰਤੀ ਜਨਤਾ ਪਾਰਟੀ ਨੇ ਇਸ ਜ਼ਿਲ੍ਹੇ ਦੀ ਸੇਵਾ ਦਿੱਤੀ ਹੈ ਤੇ ਮੈਂ ਰਿਣੀ ਹਾਂ ਉਹਨਾਂ ਵਰਕਰਾਂ ਦਾ ਜਿਨ੍ਹਾਂ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਤੇ ਮੈਂ ਰਿਣੀ ਹਾਂ ਆਪਣੀ ਜ਼ਿਲ੍ਹੇ ਦੀ ਸਮੁੱਚੀ ਟੀਮ ਦਾ ਜਿਨ੍ਹਾਂ ਨੇ ਕਦੀ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਇੱਕੋ ਹੀ ਨਿਰਣਾ ਲਿਆ ਸੀ ਕਿ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਪਿਛਲੇ 10 ਸਾਲਾਂ ਦੇ ਜਿਹੜੀ ਵੀ ਕਾਰਜਸ਼ੈਲੀ, ਜੋ ਉਹਨਾਂ ਹਰ ਵਰਗ ਦਾ ਖਿਆਲ ਕੀਤਾ, ਉਹ ਲੋਕਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕਰਨਾ। ਤੇ ਜਦੋਂ ਲੋਕਾਂ ਦੇ ਨਾਲ ਤਾਲਮੇਲ ਸਾਰਾ ਬਣਿਆ ਤੇ ਲੋਕਾਂ ਨੇ ਸ਼੍ਰੀ ਨਰਿੰਦਰ ਮੋਦੀ ਜੀ ਦੇ ਹੱਕ 'ਚ ਫਤਵਾ ਵੀ ਦਿੱਤਾ। ਉਸ ਫਤਵੇ ਦੇ ਤੁਹਾਡੇ ਸਾਹਮਣੇ ਹੀ ਹੈ। ਅੱਜ ਮੇਰੇ ਵੱਡੇ ਵੀਰ ਸਰਦਾਰ ਮਨਜੀਤ ਸਿੰਘ ਮੰਨਾ ਜੀ ਦੇ ਜਦੋਂ ਪਤਾ ਲੱਗਾ ਕਿ ਅੱਜ ਇਹਨਾਂ ਨੇ ਨਾਮਜ਼ਦਗੀ ਕਾਗਜ਼ ਦਾਖਲ ਕਰਨੇ ਆ, ਤੇ ਅੱਜ ਹਜ਼ਾਰਾਂ ਹੀ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਅੱਜ ਦੱਸ ਦਿੱਤਾ ਕਿ ਅਸੀਂ ਸਰਦਾਰ ਮਨਜੀਤ ਸਿੰਘ ਨੂੰ ਜਿਹੜਾ ਜਿੱਤ ਦਾ ਫਤਵਾ ਦੇਣ ਅੱਜ ਆਏ।
ਤਾਂ ਇਹ ਸਨ ਤਰਨਤਾਰਨ ਤੋਂ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਤੇ ਸਰਦਾਰ ਮਨਜੀਤ ਸਿੰਘ ਜੀ ਮੰਨਾ ਮੀਆਂਵਿੰਡ ਸਾਹਿਬ, ਜਿਨ੍ਹਾਂ ਨੇ ਦੱਸਿਆ ਹੈ ਕਿ ਦੇਸ਼ ਦੇ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਰੋਸਾ ਕਰਦੇ ਨੇ ਤੇ ਭਰੋਸੇ ਮੁਤਾਬਕ ਇਸ ਵਾਰ ਵੀ ਲਿਖਿਆ ਹੈ ਕਿ ਇਸ ਵਾਰ 400 ਤੋਂ ਪਾਰ ਮੋਦੀ ਦੀ ਸਰਕਾਰ। ਤਾਂ ਤੁਸੀਂ ਦੇਖਦੇ ਰਹੋ 18 Pro news. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।